ਅੱਜ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਕਾਫੀ ਵੱਡਾ ਝਟਕਾ ਲੱਗਾ ਹੈਗਾ। ਸਟਾਕ ਮਾਰਕੀਟ 'ਚ ਬਹੁਤ ਵੱਡੀ ਹਿਲਜੁਲ ਹੋਈ ਆ। ਕੋਰਟ ਨੇ, ਜੋ ਕੋਰਟ ਆਫ ਇੰਟਰਨੈਸ਼ਨਲ ਟ੍ਰੇਡ ਆ, ਉਹਨਾਂ ਨੇ ਇਹ ਕਿਹਾ ਵੀ ਟਰੰਪ ਹੁਣੀ ਆਪਣੀ ਮਰਜ਼ੀ ਦੇ ਨਾਲ ਜਿਹੜਾ ਆ ਟ੍ਰੇਡ ਵਾਰ ਨਹੀਂ ਕਰ ਸਕਦੇ, ਇੰਨਾ ਜ਼ਿਆਦਾ ਟੈਰਿਫ ਵਾਰ, ਇੰਨਾ ਜ਼ਿਆਦਾ ਜਿਹੜਾ ਟੈਕਸਸ ਆ, ਜਿਹੜੇ ਟੈਰਿਫਸ ਆ, ਉਹ ਨਹੀਂ ਵਧਾ ਸਕਦੇ ਹੈਗੇ। ਸੋ ਪਰ ਦੂਸਰੇ ਪਾਸੇ ਡਿਪਾਰਟਮੈਂਟ ਆਫ ਜਸਟਿਸ ਨੇ ਆਪਣਾ ਪੱਖ ਦਿੱਤਾ ਹੈ ਵੀ ਜੇ ਇਸ ਨੂੰ ਐਂਡ ਕੀਤਾ ਗਿਆ ਤੇ ਇਹ ਸਾਡੀ ਨੈਸ਼ਨਲ ਸਿਕਿਉਰਿਟੀ ਤੇ ਡਿਪਲੋਮੈਟਿਕ ਇੰਟਰਸਟ ਨੂੰ ਬਹੁਤ ਜ਼ਿਆਦਾ ਅਫੈਕਟ ਕਰੂਗਾ।
ਜੀ ਬਿਲਕੁਲ, ਇਸ ਸੰਬੰਧ ਵਿੱਚ ਆਪਾਂ ਰਮਨ ਜੀ ਨਾਲ ਵੀ ਗੱਲਬਾਤ ਕਰਾਂਗੇ ਵੀ ਇਸ ਚੀਜ਼ ਦੇ ਉੱਤੇ ਕੀ ਅਸਰ ਜਿਹੜਾ ਉਹ ਪੈ ਸਕਦਾ ਹੈ, ਤੇ ਨਾਲ ਹੀ ਰਮਨ ਜੀ ਨੂੰ ਜੀ ਆਇਆਂ ਨੂੰ ਵੀ ਆਪਾਂ ਆਖਦੇ ਹਾਂ। ਰਮਨ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ, ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
Tariff ਨੂੰ ਲੈ ਕੇ ਹੁਣ ਅਦਾਲਤ ਦੇ ਵਿੱਚ ਉਸਨੇ ਆਖਿਆ ਆ, Tariff ਤੋਂ ਬਾਅਦ ਦੇ ਵਿੱਚ ਆਪਾਂ ਦੇਖਿਆ ਸੀ ਕਈ ਪੋਰਟਸ ਦੇ ਉੱਤੇ ਕੰਮ ਕਾਫੀ ਜ਼ਿਆਦਾ ਸਲੋ ਡਾਊਨ ਵੀ ਹੋ ਗਿਆ, ਸਪਲਾਈ ਨੂੰ ਰੌਲਾ ਆ, ਡਿਮਾਂਡ ਦਾ ਜਿਹੜਾ ਉਹ ਰੌਲਾ ਆ, ਆਬਵੀਅਸਲੀ ਜਿਹੜਾ ਉਹ ਪੈਣਾ ਸੀਗਾ ਵੀ ਡਿਮਾਂਡ ਘਟ ਜਾਣੀ ਸੀ ਜਦੋਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਆ। ਸੋ ਹੁਣ ਜਦੋਂ ਇਹ ਜੇ ਮੰਨ ਲਿਆ ਜਾਵੇ ਵੀ ਇਹ ਜਿਹੜੇ Tariff ਨੂੰ ਜਿੱਦਾਂ ਅਦਾਲਤ ਨੇ ਗੈਰ ਕਾਨੂੰਨੀ ਕਹਿ ਦਿੱਤਾ, ਜੇ ਉਹ ਵਾਪਸ ਹੁੰਦੇ ਆ ਤੇ ਫਿਰ ਚਹਿਲ ਕਦਮੀ ਵਧੇਗੀ, ਟਰੱਕਿੰਗ ਨੂੰ ਥੋੜਾ ਜਿਹਾ ਆਸਰਾ ਮਿਲੂਗਾ ਇਸ ਚੀਜ਼ ਦਾ?
ਰਾਜਕਿਰਨ, ਪ੍ਰੋਬਲਮ ਇਹ ਹੈ ਕਿ ਜਿਹੜੀਆਂ ਕੋਰਟਸ ਹੈਗੀਆਂ ਆ, ਉਹ ਫੈਡਰਲ ਕੋਰਟਸ ਜਿਹੜੀਆਂ ਹੈਗੀਆਂ ਆ, ਕੋਰਟਸ ਜਿਹੜੀਆਂ ਵੀ ਹੈਗੀਆਂ, ਉਹ ਇਹਨਾਂ ਚੀਜ਼ਾਂ ਦੇ ਉੱਤੇ ਜ਼ਿਆਦਾ ਜਿਹੜਾ ਆ ਉਹ ਸਲੋ ਡਾਊਨ ਕਰ ਸਕਦੀਆਂ ਇਹਨਾਂ ਚੀਜ਼ਾਂ ਨੂੰ, ਲੇਕਿਨ ਫੁੱਲੀ ਰੋਕ ਨਹੀਂ ਸਕਦੀਆਂ ਹੈਗੀਆਂ। ਇੱਕ ਸਿਰਫ ਕਾਨੂੰਨੀ ਦਾਅ ਪੇਚ ਆ। ਬਾਕੀ ਜਿਹੜਾ ਅਸਰ ਹੋਣਾ ਸੀ, ਜੋ ਕੁਛ ਡਿਸਟਰਬੈਂਸ ਹੋਣੀ ਸੀ, ਉਹ ਆਲਰੇਡੀ ਵਰਲਡ ਦੇ ਵਿੱਚ ਹੋ ਚੁੱਕੀ ਆ। ਉਹ ਚੀਜ਼ ਜਿਹੜੀ ਆ ਉਹ ਚੱਲ ਚੁੱਕੀ ਆ। ਹੁਣ ਤੱਕ ਕਾਨੂੰਨੀ ਦਾਅ ਪੇਚ ਆ, ਕੋਈ ਉੱਪਰ ਚਲਾ ਗਿਆ, ਕਿਸੇ ਨੂੰ ਇੱਕ ਦਿਨ ਜਿੱਤ ਮਿਲ ਗਈ, ਕਿਸੇ ਨੂੰ ਇੱਕ ਦਿਨ ਹਾਰ ਮਿਲ ਗਈ। ਸੋ ਇਹ ਕੋਈ ਏਡਾ ਵੱਡਾ ਜਿਹੜਾ ਮਸਲਾ ਨਹੀਂ ਹੈਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਚੀਜ਼ਾਂ ਆ, ਹੌਲੀ ਹੌਲੀ ਜਿਹੜੀਆਂ ਇਕਨੋਮੀ ਦੇ ਉੱਤੇ ਜਿਹੜਾ ਅਸਰ, ਜਿੱਦਾਂ ਹੁਣ ਹਰਜੋਤ ਭਾਜੀ ਨੇ ਕਿਹਾ ਕਿ ਘਰਾਂ ਦੇ ਵਿੱਚ ਜਿਹੜੀ ਆ ਉਹ ਡਿਫਰੈਂਸ ਹੋ ਰਿਹਾ ਹੈਗਾ, ਘਰਾਂ ਦੀਆਂ ਪ੍ਰਾਈਸਸ ਥੱਲੇ ਆ ਰਹੀਆਂ ਹੈਗੀਆਂ।
ਹੂੰ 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 ਹੂੰ
ਕਈ ਪਾਸੇ ਜਿਹੜੇ ਆ ਹੁਣ ਜੇ ਦੇਖਿਆ ਜਾਵੇ ਲੋਡਸ ਜਿਹੜੇ ਹੈਗੇ ਆ ਉਹ ਥੋੜੇ ਜਿਹੇ ਹਿੱਲੇ ਹੈਗੇ ਥੋੜਾ, ਮਤਲਬ ਕਿ ਕਿਉਂਕਿ ਹੁਣ 90 ਡੇ ਦਾ ਪੌਜ਼ ਲੱਗਾ ਹੈਗਾ, ਇਦਾਂ ਹੋਰ ਕਈ ਕੰਟਰੀਜ਼ ਦੇ ਨਾਲ ਡੀਲ ਬਣੀਆਂ ਹੈਗੀਆਂ। ਤੁਹਾਨੂੰ ਮਤਲਬ ਇਹ ਵੀ ਹੈਰਾਨੀ ਹੁੰਦੀ ਆ ਕਿ ਹੁਣ ਐਕਚੁਅਲੀ ਮੈਂ ਇੱਕ ਸਿੰਪਲ ਜਿਹੀ ਚੀਜ਼ ਸੀਗੀ ਕਿ ਅਲੀਬਾਬਾ ਜਿਹੜੀ ਆਪਣੀ ਸਾਈਟ ਹੈਗੀ ਆ, ਉਹਨਾਂ ਦੇ ਵੱਲੋਂ, ਕਿਉਂਕਿ ਅਸੀਂ ਪਹਿਲਾਂ ਸਮਾਨ ਵਗੈਰਾ ਮੰਗਵਾਉਂਦੇ ਹੁੰਦੇ ਸੀਗੇ ਆਪਣੇ ਟਰੱਕ ਸ਼ੋਜ਼ ਦੇ ਲਈ, ਹੋਰ ਕਿਸੇ ਕੰਮ ਦੇ ਲਈ ਤੇ ਚਾਈਨਾ ਤੋਂ, ਤੇ ਉਹ ਹੁਣ ਉਹਨਾਂ ਦੀਆਂ ਈਮੇਲਸ ਆ ਰਹੀਆਂ ਹੈਗੀਆਂ ਕਿ ਸਰਟੀਫਾਈਡ shippers from Germany, certified shippers from this country. So ਉਹਨਾਂ ਦੀ ਈਮੇਲਸ ਆ ਰਹੀਆਂ ਕਿ ਵੱਖਰੀ ਵੱਖਰੀ ਕੰਟਰੀਆਂ ਦੇ ਆ ਰਹੇ ਆ ਕਿ ਫਲਾਨੀ ਕੰਟਰੀ ਤੋਂ ਸਰਟੀਫਾਈਡ ਸ਼ਿਪਰ ਆ, ਤੁਹਾਨੂੰ ਟੈਰਿਫ ਦਾ ਪ੍ਰੋਬਲਮ ਨਹੀਂ ਰਹੂਗੀ, ਆਹ ਨਹੀਂ ਰਹੂ। So they already working on that side ਕਿ ਆਪਾਂ ਜੇ ਕਹਿੰਦੇ ਨਾ ਕਿ ਜਿਹੜਾ ਪਾਣੀ ਦਾ ਬਹਾਵ ਆ, ਜਦੋਂ ਦਰਿਆ ਦੇ ਅੱਗੇ ਕਿਤੇ ਤੁਸੀਂ ਉਹਨੂੰ ਡੱਕਾ ਲਾਉਂਦੇ ਆ ਤਾਂ ਉਹ ਕਿਤੇ ਨਾ ਕਿਤੇ ਰਾਹ ਲੱਭ ਲੈਂਦਾ ਜਾਣ ਦਾ। ਸੋ ਇਹ ਵੀ ਜਿਹੜੇ ਕਾਨੂੰਨ ਆ, ਤਰੀਕੇ ਆ, ਇਹਨਾਂ ਦੇ ਨਾਲ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਇੱਦਾਂ ਨਹੀਂ ਹੋਣਾ ਵੀ ਇੱਕ ਵਾਰੀ ਚਾਈਨਾ ਦੇ ਉੱਤੇ ਬੰਦ ਲੱਗ ਗਿਆ ਤੇ ਚਾਈਨਾ ਨੇ ਸਮਾਨ ਵੇਚਣਾ ਬੰਦ ਕਰ ਦੇਣਾ ਜਾਂ ਕਿਸੇ ਹੋਰ ਕੰਟਰੀ ਨੇ ਨਹੀਂ ਕਰਨਾ।
ਹੂੰ ਹੂੰ
ਕਹਿੰਦੇ ਹੁੰਦੇ ਆ ਕਿਸੇ ਦਾ ਗਾਰਬੇਜ ਤੇ ਕਿਸੇ ਦਾ ਉਹ ਟ੍ਰੈਜਰ, ਕਿਸੇ ਦਾ ਉਹ ਬੰਦ ਤੇ ਡੱਕਾ ਖੁੱਲ੍ਹ ਗਿਆ।
ਹੂੰ ਵਾਕਈ।
ਪਾਣੀ ਨੇ ਰੁਕਣਾ ਨਹੀਂ, ਪਾਣੀ ਨੇ ਚੱਲਦੇ ਰਹਿਣਾ। ਸੋ ਇਹ ਚੀਜ਼ਾਂ ਹੁੰਦੀਆਂ ਰਹਿਣੀਆਂ, ਇਹ ਚੀਜ਼ਾਂ ਚੱਲਦੀਆਂ ਰਹਿਣੀਆਂ। ਹਾਂ, ਗਾਹੇ ਬਗਾਹੇ ਟਾਈਮ ਟੂ ਟਾਈਮ ਥੋੜ੍ਹਾ ਬਹੁਤ ਅਸਰ ਪੈਂਦਾ ਆ ਮਾਰਕੀਟ ਦੇ ਉੱਤੇ, ਔਰ ਖਾਸ ਕਰਕੇ ਅਮਰੀਕਾ ਦੀ ਜਿਹੜੀ ਇੰਡਸਟਰੀ, ਅਮਰੀਕਾ ਦੀ ਮਾਰਕੀਟ ਹੈ ਜਾਂ ਕੈਨੇਡਾ ਦੀ ਲੈ ਲਈਏ ਆਪਾਂ, ਖਾਸ ਕਰਕੇ ਆਪਾਂ ਜਿਹੜੇ ਲੋਕੀ ਹੈਗੇ ਨਾ, ਆਪਾਂ ਸਪੋਇਲਡ ਬਹੁਤ ਜ਼ਿਆਦਾ ਹੋ ਚੁੱਕੇ ਹਾਂ ਇੱਥੇ। ਆਪਾਂ ਹਰ ਚੀਜ਼ ਤੇ ਜਿਹੜੇ ਆ ਉਹ ਆਪਾਂ ਇੱਕ ਫॉर ਗ੍ਰਾਂਟਡ ਮੰਨ ਲੈਂਦੇ ਵੀ ਸਾਡਾ ਹੱਕ ਆ।
ਫਸਟ ਵਰਲਡ ਕੰਟਰੀ 'ਚ ਰਹਿਣ ਦਾ ਹੁਣ ਇੰਨਾ ਕੁ ਤਾਂ ਸਪੋਇਲ ਬੰਦਾ ਹੋ ਹੀ ਜਾਂਦਾ।
ਨਹੀਂ, ਕਈ ਵਾਰੀ ਆਪਾਂ ਵੀਡੀਓਜ਼ ਦੇਖਦੇ ਹਾਂ, ਕਈ ਲੋਕੀ ਵੀਡੀਓਜ਼ ਮਤਲਬ ਕਿ ਗੈਰ ਇੰਡੀਅਨਸ ਜਿਹੜੇ ਪਾ ਰਹੇ ਹੁੰਦੇ ਆ ਕਿ ਅਸੀਂ ਫੂਡ ਸਟੈਂਪ ਸਾਡਾ ਹੱਕ ਆ, ਸਾਨੂੰ ਇੰਨੇ ਤਾਂ ਮਿਲਣੇ ਹੀ ਚਾਹੀਦੇ ਆ, ਇੰਨਾ ਤਾਂ ਹੋਣਾ ਹੀ ਚਾਹੀਦਾ ਆ। ਮਤਲਬ ਉਹ ਜਿਹੜੀ ਚੀਜ਼ ਹੈ ਨਾ, ਉਹ ਚੀਜ਼ ਜਿਹੜੀ ਆ ਅਸੀਂ ਜਿਵੇਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਆਪਾਂ ਹੱਕ ਮੰਗਣ ਲੱਗੇ ਆਪਾਂ ਦੇਰ ਨਹੀਂ ਲਾਉਂਦੇ, ਲੇਕਿਨ ਆਪਣੀ ਫਰਜ਼ ਜਿਹੜਾ ਨਿਭਾਉਣ ਲੱਗੇ ਉਹ ਆਪਾਂ ਕਦੀ ਨਹੀਂ ਚੇਤੇ ਰੱਖਦੇ।
ਸਹੀ ਗੱਲ।
ਆਪਾਂ ਟੈਕਸ ਨਹੀਂ ਪੇ ਕਰਾਂਗੇ, ਲੇਕਿਨ ਆਪਾਂ ਇਹ ਜ਼ਰੂਰ ਰੋਜ਼ ਸ਼ਾਮ ਨੂੰ ਕਹਿਣਾ ਵੀ ਸੜਕਾਂ ਖਰਾਬ ਆ, ਆਹ ਨਹੀਂ ਮਿਲ ਰਿਹਾ, ਆਹ ਨਹੀਂ ਹੋ ਰਿਹਾ, ਪੁਲਿਸ ਘੱਟ ਆ, ਇਹ ਆ, ਉਹ ਆ।
ਉਹ ਪਿੱਛੇ ਰਹਿ ਜਾਂਦਾ।
ਹਰ ਚੀਜ਼ ਦੇ ਉੱਤੇ ਉਹਦਾ ਕਿੰਤੂ ਪਰੰਤੂ ਆਪਣਾ ਚੱਲਦਾ ਰਹਿੰਦਾ। ਪਰ
ਉਧਰ ਟਰੰਪ ਹੁਣੀ, ਸੌਰੀ ਮੈਂ ਤੁਹਾਡੀ ਵਿੱਚ ਇਹ ਗੱਲ ਨੂੰ ਰੋਕ ਰਿਹਾ, ਹੁਣੇ ਹੁਣੇ ਬ੍ਰੇਕਿੰਗ ਨਿਊਜ਼ ਆ ਰਹੀ ਹੈ, ਟਰੰਪ ਹੁਣੀ ਸੁਪਰੀਮ ਕੋਰਟ ਵੱਲ ਨੂੰ ਜਾਣਗੇ। ਇਹ ਜਿਹੜਾ ਟੈਰਿਫ ਦੇ ਉੱਤੇ ਬਲੌਕ ਲਾਇਆ ਆ, ਉਹ ਸੁਪਰੀਮ ਕੋਰਟ ਨੂੰ ਆਖ ਰਹੇ ਆ ਵੀ ਭਾਈ ਇਹਨੂੰ ਤੁਸੀਂ ਜਿਹੜਾ ਬਲੌਕ ਲਾਓ। ਸੋ ਇਹ ਬਲੌਕੋ ਬਲੌਕ ਜਿਹੜਾ ਇਸ ਟਾਈਮ ਚੱਲ ਰਿਹਾ, ਕਦੀ ਉਹਦਾ ਬਲੌਕ ਕਦੀ ਇਹਦਾ ਬਲੌਕ ਜਿਹੜਾ ਉਹ ਚੱਲ
ਮੈਂ ਤੈਨੂੰ ਦੱਸਿਆ, ਇਹ ਕਾਨੂੰਨੀ ਆਪਣੀ ਜਿਹੜੀ ਭੱਜ ਦੌੜ ਹੈਗੀ ਆ, ਜੋ ਕੰਮ ਹੋਣਾ ਸੀ ਉਹ ਹੋ ਚੁੱਕਾ, ਜੋ ਪ੍ਰੋਬਲਮ ਕ੍ਰੀਏਟ ਹੋਣੀ ਸੀ ਉਹ ਹੋ ਚੁੱਕੀ ਆ। ਇਸ ਵੇਲੇ ਇੱਕ ਚੀਜ਼ ਹੈ ਕਿ ਜਦੋਂ ਹਮੇਸ਼ਾ ਇਹ ਚੀਜ਼ ਹੁੰਦੀ ਹੈ ਕਿ ਜਦੋਂ ਡਿਸਟਰਬੈਂਸ ਹੁੰਦੀ ਆ, ਜਦੋਂ ਡਿਸਰਪਸ਼ਨ ਹੁੰਦੀ ਹੈ ਕਿਸੇ ਚੀਜ਼ ਦੇ ਵਿੱਚ, ਓਪਰਚੁਨਿਟੀ ਉਦੋਂ ਹੀ ਪੈਦਾ ਹੁੰਦੀ ਹੈ। ਕਿਸੇ ਬਹੁਤ ਕੰਟਰੀਆਂ ਦੇ ਲਈ ਇਸ ਵੇਲੇ ਜੇ ਆਪਾਂ ਕਹੀਏ ਨਾ, ਇੱਕ ਚਾਈਨਾ ਦੇ ਕੋਲ ਐਡਾ ਵੱਡਾ ਪਾਰਟ ਸੀਗਾ, ਜੇ ਚਾਈਨਾ ਦੀ ਉਹ ਐਕਸਪੋਰਟ ਜਿਹੜੀ ਚੀਜ਼ ਆ ਕਰ ਰਿਹਾ ਸੀ ਉਹ 50 ਕੰਟਰੀਆਂ 'ਚ ਵੀ ਡਿਸਟਰੀਬਿਊਟ ਕੀਤੀ ਜਾਵੇ ਨਾ, ਤਾਂ 50 ਦੀ 50 ਦੀ ਕਿਸਮਤ ਜਿਹੜੀ ਬਦਲ ਜਾਣੀ ਆ, ਕਿਉਂਕਿ ਇੰਨਾ ਕੰਮ ਸੀ।
ਰਿਹਾ। ਰਮਨ ਜੀ, ਹਰਜੋਤ ਜੀ, ਆਪਾਂ ਜਾਣਦੇ ਹਾਂ ਜਦੋਂ ਹੁਣ ਰਸ਼ੀਆ ਦੇ ਨਾਲ ਜਦੋਂ ਉਹਦੇ ਤੇਲ ਦੇ ਉੱਤੇ ਬੈਨ ਲੱਗਾ ਸੀ, ਰਸ਼ੀਆ ਚੁੱਪ ਚਪੀਤੇ ਚੋਰੀ ਛਿਪੇ ਇਧਰੋਂ ਉਧਰੋਂ ਖੱਬਿਓਂ ਸੱਜਿਓਂ ਕਰਕੇ ਤਾਂ ਵੀ ਤੇਲ ਵੇਚਦਾ ਹੀ ਰਿਹਾ। ਮੁਲਕਾਂ ਨੇ ਜਿਹੜਾ ਉਹ ਖਰੀਦਦੇ ਹੀ ਰਹੇ, ਇੰਡੀਆ ਵਾਲੇ ਵੀ ਜਿਹੜੇ ਉਹਨਾਂ ਤੋਂ ਖਰੀਦਦੇ ਰਹੇ, ਸੋ ਜਿੱਦਾਂ ਬਿਲਕੁਲ ਰਮਨ ਜੀ ਨੇ ਕਿਹਾ ਵੀ ਚਾਈਨਾ ਨੇ ਹੁਣ ਸਮਾਨ ਬਣਾਉਣਾ ਉਹ ਤਾਂ ਹਟ ਨਹੀਂ ਜਾਣਾ ਰਾਤੋਂ ਰਾਤ, ਵੀ ਕੰਪਨੀਆਂ ਹੁਣ ਬੰਦ ਕਰ ਦਈਏ ਤੇ ਘਰੋਂ ਘਰੀ ਘਲਾ ਦਈਏ ਸਾਰੇ ਕਾਮਿਆਂ ਨੂੰ। ਉਹ ਇਧਰੋਂ ਨਹੀਂ ਤਾਂ ਕਿਤੇ ਹੋਰ ਪਾਸੇ ਮੂਵ ਕਰ ਦੇਣਗੇ, ਚੋਰੀ ਛਿੱਪੇ ਜਿਹੜੇ ਉਹ ਘੱਲ ਦੇਣਗੇ। ਲੱਗੂਗਾ ਅਮਰੀਕਾ ਵਾਲਿਆਂ ਨੂੰ ਇੱਦਾਂ ਵੀ ਨਹੀਂ ਵੀ ਹੁਣ ਤਾਂ ਦੂਜੇ ਪਾਸੋਂ ਜਿਹੜਾ ਆ ਉਹ ਸਮਾਨ ਬਣ ਕੇ ਆ ਰਿਹਾ। ਸੋ ਉਹ ਕਿਹੜਾ ਬੱਚੇ ਆ, ਉਹਨਾਂ ਦਾ ਵੀ ਰੋਜ਼ ਦਾ ਹੀ ਜਿਹੜਾ ਉਹ ਕੰਮ ਆ, ਕਿੱਦਾਂ ਸਿਸਟਮ ਨੂੰ ਖੱਬੇ ਸੱਜੇ ਕਰਨਾ ਹੈ, ਉਹ ਉਸ ਤਰੀਕੇ ਦੇ ਨਾਲ ਕਰਦੇ ਆ। ਪਰ ਇਹ ਆ ਵੀ ਜੀ ਰਮਨ ਜੀ।
ਬਾਕੀ ਰਾਜਕਰਨ, ਖੱਬੇ ਸੱਜੇ ਕਰਨ ਨੂੰ ਤਾਂ ਆਪਾਂ ਵੀ ਘੱਟ ਨਹੀਂ ਹੈਗੇ। ਜੇ ਆਪਾਂ
ਅਗਲੀ ਖਬਰ ਖੱਬੇ ਸੱਜੇ ਵਾਲੀ ਲੱਗਦੀ ਆ।
ਹਾਂ, ਖਬਰ ਸਾਂਝੀ ਕਰੀਏ ਤੇ ਇਹ ਖਬਰ ਵੀ ਬਹੁਤ ਜਿਹੜੀ ਆਪਾਂ ਬਹੁਤ ਦੇਰ ਤੋਂ ਇਹ ਚੀਜ਼ਾਂ ਕਹਿੰਦੇ ਆ ਰਹੇ ਸੀਗੇ, ਬਹੁਤ ਚੀਜ਼ ਦੇਰ ਤੋਂ ਆਪਾਂ ਇਹ ਕਰਦੇ ਆ ਰਹੇ ਸੀ ਵੀ ਕੰਮ ਜ਼ਰੂਰ ਮੱਠਾ ਹੈਗਾ ਪਰ ਗਲਤ ਕੰਮ ਨਾ ਕਰੀਏ। ਗਲਤ ਕੰਮ ਦਾ ਜਿਹੜਾ ਨਤੀਜਾ ਹੈਗਾ ਉਹ ਬਹੁਤ ਮਾੜਾ ਹੈਗਾ। ਦੇਰ ਲੱਗ ਜਾਂਦੀ ਹੈ ਸ਼ਾਇਦ ਕਈ ਵਾਰੀ, ਪਰ ਖਾਸ ਕਰਕੇ ਇਹਨਾਂ ਕੰਟਰੀਆਂ ਦੇ ਵਿੱਚ ਜੇ ਤੁਸੀਂ ਗਲਤ ਕੰਮ ਕੀਤਾ ਹੈਗਾ ਤਾਂ ਕਿਤੇ ਨਾ ਕਿਤੇ ਜਾ ਕੇ ਤੁਹਾਡਾ ਸ਼ਿਕੰਜਾ ਕੱਸਿਆ ਜਾਂਦਾ ਹੈਗਾ। ਸੋ ਇਹ ਜਾਣਕਾਰੀ ਜਿਹੜੀ ਆ, ਇਹ ਆਪਣੀ ਜਿਹੜੀ ਨਿਊਜ਼ ਹੈਗੀ ਆ ਤੁਹਾਡੇ ਫ੍ਰਿਜ਼ਨੋ ਦੀ ਆ। ਫ੍ਰਿਜ਼ਨੋ ਦੇ ਵਿੱਚ
ਪੁਰਾਣਾ ਸ਼ਹਿਰ, ਹੁਣ ਸਾਡਾ ਕੋਈ ਸਾਡੇ ਸਿਰ ਤੇ ਨਾ ਨਾ ਪਾਈ ਜੋ ਤੁਸੀਂ ਵੀ ਇੱਥੇ ਹੀ ਰਹਿ ਕੇ ਗਏ ਆ।